ਮੰਮੀ ਹੋਣੀ ਕਹਿੰਦੇ ਨੇ ਸੂਟ ਪ੍ਰੈਸ ਕਰਕੇ ਲਿਆ ਦਿਓ ਸੰਦੀਪ ਦਾ। ਮੰਮੀ ਹੋਣੀ ਕਹਿੰਦੇ ਨਾਲ ਡੈਡੀ ਦੀ ਇੱਕ ਕਮੀਜ਼ ਆ, ਮੇਰੀ ਦੀ ਲੋੜ ਹੀ ਨਹੀਂ, ਮੈਂ ਉੱਤੋਂ ਦੀ ਕੋਟੀ ਪਾ ਲੈਣੀ ਆ। ਡੈਡੀ ਨੂੰ ਹੁਣ ਪਤਾ ਨਹੀਂ ਪਾਉਣੀ ਕਿ ਨਹੀਂ ਪਾਉਣੀ ਕੋਟੀ ਕਾਟੀ। ਮੈਂ ਨਹੀਂ ਆਪਣੀ ਕਰਵਾਈ ਕੋਈ ਵੀ ਪੈਂਟ ਪੁੰਟ ਨਾ ਕਮੀਜ਼, ਆ ਜੀਨ ਦੀ ਪੈਂਟ ਪਾ ਲੈਣੀ, ਪ੍ਰੈਸ ਹੀ ਆ ਬਸ ਆਪਣੀ। ਸਾਰਾ ਸ਼ਹਿਰ ਫੋਲਿਆ, ਮਸਾਂ ਹੋਏ ਕੱਪੜੇ ਪ੍ਰੈਸ, ਬੜਾ ਔਖਾ ਸੱਚੀ ਗੱਲ। ਮੈਂ ਸਾਰਾ ਗੁਰਦਾਸਪੁਰ ਰੋਡ ਫੋਲ ਕੇ ਫਿਰ ਮੈਂ ਕਾਹਨੂੰਵਾਨ ਰੋਡ ਤੇ ਆਇਆ ਤੇ ਇੱਧਰ ਗਲੀ ਦੇ ਵਿੱਚੋਂ ਕਰਵਾਏ ਹੁਣ ਕੱਪੜੇ ਪ੍ਰੈਸ। ਗੱਡੀ 'ਚ ਉਤਰਦੇ ਕੱਪੜੇ ਤੇ ਕਰਤੇ ਇਕੱਠੇ। ਭਾਜੀ ਹੁਣੀ ਅਜੇ ਆਏ ਨਹੀਂ ਆ, ਉਹਨਾਂ ਦੀ ਵੇਟ ਕਰ ਰਹੇ ਆ, ਪਤਾ ਨਹੀਂ ਆ ਵੀ ਗਏ ਹੋਣੇ ਵੀ ਕੋਈ ਪਤਾ ਨਹੀਂ। ਕਿਰਨ ਦੀਦੀ ਹੁਣੀ ਆ ਗਏ?
ਪਾ ਹੀ ਲੈ ਫਿਰ ਕਮੀਜ਼, ਕਮੀਜ਼ ਪਾ ਹੀ ਲੈ ਫਿਰ।
ਹਾਂ
ਹੈਂ।
ਲਓ ਜੀ, ਮੰਮੀ ਵੀ ਤਿਆਰ ਹੋ ਗਈ, ਸੰਦੀਪ ਵੀ ਹੋ ਗਈ ਹੈ ਤਿਆਰ, ਹੁਣ ਬਸ ਚੱਲੇ ਆ ਆਪਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਸਾਨੂੰ ਇਹ ਇੱਕ ਹੋਰ ਵਿਆਹ ਪਿਆ ਵਾ। ਵੈਸੇ ਤੇ ਕੱਲ੍ਹ ਜਾਣਾ ਸੀਗਾ ਵਿਆਹ, ਪਰ ਅੱਜ ਹੀ ਆਪਾਂ ਉਹ ਸ਼ਗਨ ਦੇ ਆਉਣਾ ਵਾ। ਉਹ ਇਸ ਕਰਕੇ ਕੱਲ੍ਹ ਆਪਾਂ ਅਖੰਡ ਪਾਠ ਸਾਹਿਬ ਦਾ ਭੋਗ ਪੈਣਾ ਤੇ ਉੱਥੇ ਜਾਣਾ ਆਪਾਂ ਪਿੰਡ ਆਪਣੇ। ਤੇ ਕਿਰਨ ਦੀਦੀ ਹੁਣਾਂ ਦੀ ਅੱਜ ਐਨੀਵਰਸਰੀ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਜਾਣੇ ਜ਼ਰੂਰ ਉਹਨਾਂ ਨੂੰ ਮੁਬਾਰਕਾਂ ਦਿਓ। ਮੇਰੀ ਪੂਰੀ ਫੈਮਿਲੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ।
ਇੱਥੇ ਟੋਪਸ
ਤੇ ਹੁਣ ਚੱਲੇ ਹਾਂ ਆਪਾਂ। ਤੇ ਹੁਣ ਕਿਰਨ ਦੀਦੀ ਉਹਨਾਂ ਦੀ ਲੰਘ ਜਾਣੀ ਅੱਜ ਐਨੀਵਰਸਰੀ, ਫਿਰ ਆਪਣੀ ਇੱਕੀ ਨੂੰ ਆ ਜਾਣੀ, ਫਿਰ ਤੇਈ ਤਰੀਕ ਨੂੰ ਸੰਦੀਪ ਦਾ ਬਰਥਡੇ ਆ ਜਾਣਾ, ਹਨਾ ਸੰਦੀਪ?
ਕਿਸੇ ਨੇ ਵਿੱਚ ਸਮਝਣਾ ਖਰੇ ਥੋੜੇ ਕੁ ਦਿਨ ਭੈਣ ਦਾ ਪਹਿਲਾਂ ਵਿਆਹ ਆ, ਥੋੜੇ ਦਿਨ ਮਗਰੋਂ ਵੀਰ ਦਾ ਆ।
ਹਾਂ, ਇਹ ਤਾਂ ਗੱਲ ਹੈਗੀ। ਕੀ ਆ?
ਮੈਂ ਤੇਜ਼ ਜਿਹੀ ਆ।
ਆਪੇ ਲਿਆਂਦਾ ਤੂੰ ਹੀ ਪਰਫਿਊਮ ਇਹ ਵਾਲਾ। ਤੇ ਕਹਿੰਦੇ ਆਹ ਵਾਲਾ ਪਰਫਿਊਮ ਹੁਣ ਤੇਜ਼ ਵਾ, ਆਹ ਵਾਲੇ ਪਰਫਿਊਮ ਕਹਿੰਦੇ ਤੇਜ਼ ਆ, ਇਹ ਪਤਾ ਨਹੀਂ ਕਿਹੜਾ ਈ।
ਇਹਨੂੰ ਗੱਡੀ
ਅੱਜ ਡੈਡੀ ਨੇ ਲੇਟ ਕਰਾਤਾ ਆਪਾਂ ਨੂੰ। ਕਹਿੰਦੇ ਡੈਡੀ ਜੀ?
ਹਾਂ, ਉਹ ਲੇਟ ਕਰਾਤਾ ਤੈਨੂੰ ਚਾਤਰ ਨੂੰ।
ਕਹਿੰਦਾ ਡੈਡੀ ਨਿਕਲ ਨਹੀਂ ਹੁੰਦੀਆਂ।
ਬੱਤੀਆਂ ਬੰਦ ਕਰਦੀ ਹੁਣ, ਇੱਥੇ ਪੈਲਾਂ ਪਾਈ ਜਾਣੀਆਂ।
ਵੈਲਾ।
ਡੈਡੀ ਬੜੇ ਚਿਰ ਦਾ ਤਿਆਰ ਹੋ ਕੇ ਬੈਠਾ ਜੀ ਹੈਂ।
ਲੈ ਹੁਣ ਫੇਰ ਅੰਦਰ ਵੜ ਕੇ ਕਰਦੀ ਸੀ। ਉਹ ਇੱਕ ਵਾਰੀ ਉਧਰ ਚਲ ਗਈ, ਇੱਕ ਉਧਰ ਚਲ ਗਈ।
ਬਸ ਇਹਨਾਂ ਨੇ ਨਹੀਂ ਹਿੱਲਣਾ। ਬਾਰਾਂ ਵੱਜ ਗਿਆ, ਫਿਰ ਡੈਡੀ ਸੱਚਾ ਕਲਪਨ ਦਿਆ। ਟਾਈਮ ਵੇਖਿਓ ਜਰਾ, ਆਹ ਦੇਖੋ ਬਾਰਾਂ ਵਜਣ ਵਾਲੇ ਆ। ਵਾਹ, ਕਿਹੜਾ ਭਾਜੀ ਵਾਲਾ ਵੇਖੋ, ਮ- ਤੁਹਾਨੂੰ ਤਾਂ ਨਹੀਂ ਡੇ ਵਾਜਾਂ ਮਾਰਨ, ਭਾਜੀ ਭਾਜੀ ਕਰਨ ਡੇ।
ਉਹ ਨਿਕਲੋ ਬਾਹਰ ਗਾਂਹ, ਮੈਂ ਧੱਕੇ ਦੇ ਦੋਵਾਂ ਨੂੰ।
ਹਾਂਜੀ, ਹੁਣ ਡੈਡੀ ਲੇਟ ਕਰਾਈ ਜਾਣੇ, ਮੈਂ ਠੋਕ ਦੇਗਾ ਜਿੰਦਰਾ ਯਾਰ। ਯਾਰ ਦਰਬਾਰ ਸਾਹਿਬ ਦੀ ਫੋਟੋ ਫਿੱਕੀ ਪੈ ਗਈ ਹਨਾ ਯਾਰ, ਇਹ ਬੜੀ ਗਲਤ ਗੱਲ ਕਹਿੰਦਾ ਸੀ ਫਿੱਕੀ ਪੈਣੀ ਨਹੀਂ ਹੈ, ਪਰ ਪੈ ਗਈ।
ਲੈ ਪਾੜਨਾ ਵਾ। ਚਲੋ ਚਲੋ ਚਲੋ, ਕੋਈ ਗੱਲ ਨਹੀਂ, ਵਾਧੂ
ਆਹ ਲੈ ਫੜੋ ਸਮਾਨ, ਮੈਂ ਗੱਡੀ ਕੱਢਾਂ, ਗੱਡੀ ਕੱਢਾਂ ਫੜਨਾ।
ਕੀ ਸਮਾਨ
ਕਿਰਨ ਦੀਦੀ ਹੁਣ ਵੀ ਆਉਂਦੇ ਨੇ, ਉਹਨਾਂ ਨੇ ਵੀ ਨਾਲ ਹੀ ਜਾਣਾ ਆ, ਉਹਨਾਂ ਨੂੰ ਵੀ ਇਨਵਾਈਟ ਕੀਤਾ ਆ। ਤੇ ਹੁਣ ਚੱਲੇ ਆ। ਸੇ ਮ- ਕਿਰਨ ਦੀਦੀ ਹੁਣਾਂ ਦੇ ਪਲਾਟ ਦੇ ਜਿਹੜਾ ਮੁੰਡਾ ਕੰਮ ਨਹੀਂ ਕਰਦਾ ਰਿਹਾ ਵੀ, ਉਹਨੇ ਸੱਦਿਆ ਵਾ ਆਪਣੇ ਵਿਆਹ। ਆਹ ਕੀ ਹੋਇਆ ਓਏ? ਅੱਛਾ, ਮਿੱਟੀ ਲੱਗੀ ਆ। ਮੈਂ ਕਿਹਾ ਪਤਾ ਨਹੀਂ ਕੀ ਹੈ, ਮਿੱਟੀ ਵੀ ਰਾਤ ਚੰਗੀ ਤਰ੍ਹਾਂ ਸਾਫ਼ ਨਹੀਂ ਹੋਈ ਤੇ ਵੀ ਹਨਾ। ਗੱਡੀ ਥੋੜੀ ਬੜੀ ਸਾਫ਼ ਆ ਫਿਰ ਵੀ, ਚਲੋ ਠੀਕ ਹੈ। ਟਾਈਮ ਬਹੁਤ ਲਾਉਂਦੇ ਇੱਕ ਤੇ ਮੈਂ ਅ, ਬਹੁਤ ਜ਼ਿਆਦਾ ਕਹਿੰਦੇ ਡੈਡੀ।
ਨੱਕ ਕੰਨ ਦੀਆਂ
ਕਿਰਨ ਦੀਦੀ ਹੁਣੀ ਕਿੱਥੇ ਖਲੋਤੇ ਹੁਣ? ਹੈਂ,
ਆ ਗਏ ਹੁਣ ਇੱਧਰ ਉਹ ਕਹਿੰਦੇ ਸੀ ਤੇ ਬਾਈਪਾਸ ਤੋਂ ਆ ਗਏ। ਮੈਂ ਕਿਹਾ ਸੀ ਗੁਰਦੁਆਰੇ ਲਾਗੇ ਆ ਗਏ।
ਫੋਨ ਕਰੋ ਉਹਨੂੰ। ਉਹ ਤਾਂ ਨਹੀਂ ਆ ਗਏ ਕਦੇ? ਨਹੀਂ, ਉਹ ਨਹੀਂ ਆ, ਹੋਰ ਹੀ ਕੋਈ ਬੰਦੇ ਹਰਗੁਣ ਸਾਹਿਬ ਹੁੰਦੇ ਹੀ। ਚਲੋ ਬੋਲੋ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਮੇਰਾ ਕਰੇ।
ਵਾਹ। ਹਾਂ।
ਉਹ ਵਲੌਗ ਬਣਾਉਂਦੇ ਸੇਠ ਹੈਲੋ। ਚੱਲ ਕੱਢ।
ਇਹਦਾ ਟੋਰ ਕਿੱਡੀ ਸੋਹਣੀ ਪਾਗ ਪਾਈ
ਆਈ ਆਈ
ਹਰਗੁਣ ਨੇ ਫਰੋਕ ਪਾਈ
ਸੋਹਣਾ।
ਖਿਲਾਰੋ ਖਿਲਾਰੋ ਇਹਨੂੰ।
ਅੱਜ, ਬੜੀ ਵਧੀਆ, ਫਲਫੀ ਕਾਫੀ ਆ।
ਆਹੋ, ਸੋਹਣੀ ਲੱਗਣ ਡਈ ਆ। ਕਿੱਥੇ ਜਾਣਾ ਜੀ ਕਾਕਾ? ਇੱਥੇ ਖਲੋ, ਖਲੋ ਕੇ ਬਣਾ। ਇੱਧਰ ਵੇਖ ਮੰਮਾ ਵੱਲ ਨੂੰ, ਮੰਮਾ ਵੱਲ ਨੂੰ ਵੇਖ।
ਹਰਗੁਣ ਜਾਣੇ ਮਿੰਦੀ ਲਾਈ, ਮਿੰਦੀ ਹਰਗੁਣ ਨੇ ਮਿੰਦੀ ਵੀ ਲਾਈ, ਨੱਚਦਾ ਵੀ ਆ।
ਨੱਚਦਾ ਹੀ ਕਾਕਾ।
ਇਹ ਕਿੱਦਾਂ ਪਾ ਦੋ ਹਰਗੁਣ, ਕਿੱਦਾਂ ਪਾ ਦੋ?
ਗਿੱਧੇ ਪਾ ਦੋ ਕਾਕੇ। ਆਏ ਆਏ।
ਨਹੀਂ, ਮੇਰਾ ਕਹਿਣਾ ਬੜਾ ਮੰਨਦੀ ਏ, ਬੜਾ ਸੋਹਣਾ ਗਿੱਧਾ ਪਾਉਂਦੀ ਇਹ, ਭੰਗੜਾ ਪਾਉਂਦਾ ਪੁੱਤ ਫਿਰ ਰਾਜਾ।
ਉਹ।
ਚਲੋ ਵਾਹਿਗੁਰੂ ਵੀ ਹੁਣ ਕਰ ਦੋ ਇੱਕ ਵਾਰੀ, ਵਾਹਿਗੁਰੂ। ਹਾਂ, ਬਹੁਤ ਬੀਬਾ ਉੱਥੇ ਹੀ ਆ ਖਲੋਤੇ ਹੋਣੇ ਰਸਤੇ ਦੇ ਵਿੱਚ ਆ, ਨਾਲ ਹੀ ਗਾਂਹ ਚੱਲਣਗੇ, ਆਪੇ ਵਾਪਸ ਆ ਜਾਣਗੇ ਫਿਰ।
ਵਾਹਿਗੁਰੂ।
ਤੇਲ ਪਾਉਣ ਲੱਗ ਗਿਆ ਆਪਾਂ ਰਸਤੇ 'ਚ।
ਉਹਨਾਂ ਨੂੰ ਥੋੜਾ ਲੱਗਾ ਕਿ ਨਹੀਂ?
ਹਰਗੁਣ, ਹਰਗੁਣ ਆ ਨਾ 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 ਗਿੱਧਾ, ਇਹਨੂੰ ਗਿੱਧਾ ਬੜਾ ਪਿਆਰਾ ਪਾਉਂਦੇ ਆ। ਗਏ ਬੱਸ ਕੇ। ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ। ਘੁਮਾ ਦੋ, ਘੁਮਾ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ ਬਾ।
ਇੱਥੇ ਕੀ ਲਾ ਦੇਣਾ?
ਇੱਥੇ ਉਰਾਂ ਰੱਖਿਓ, ਠੀਕ ਹੈ? ਮੁੜ ਕੇ ਗ- ਨਿਕਲਣੀ ਨਹੀਂ ਹੈਗੀ ਗੱਡੀ ਬੜੀ ਇੱਥੇ ਹੀ। ਚਲੋ ਚੱਲ ਗਏ ਹੋਣਗੇ, ਬੱਸ ਹੀ ਹੈਗੀ, ਹੋਰ ਕੀ ਹੈ। ਲੈ ਆਹ ਕਾਂਡੇ ਹੋ ਕੋਈ ਨਹੀਂ ਹਲ ਫੇਰ ਉੱਥੇ ਲੈ ਕੇ ਗੱਡੀ। ਧਿਆਨ ਨਾਲ, ਧਿਆਨ ਨਾਲ।
ਇੱਥੇ ਅੱਗੇ।
ਵੇਖਿਆ ਨਸਕਾਨ ਲੱਗੀ ਸੀ ਨਾ ਕਰਨ ਤੋਂ ਹੁਣੇ।
ਸਤਿ ਸ਼੍ਰੀ ਅਕਾਲ।
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੋ? ਵੇਖ ਲਓ, ਅੱਜ ਮਾਮੀ ਵਾਲੀ ਦਿੱਤੀ ਜਿਹੜੀ ਚੀਜ਼ ਕੰਮ ਆ ਗਈ ਕਿ ਨਹੀਂ
ਆਹੋ, ਕਿਸੇ ਵੇਲੇ ਕੰਮ ਆ ਹੀ ਜਾਂਦੇ ਚੀਜ਼ਾਂ ਕਿ ਨਹੀਂ?
ਹੈ?
ਉਹਨਾਂ ਨੇ ਕੀ ਆਂਦੇ ਹੁੰਦੇ
ਨਹੀਂ ਨਹੀਂ, ਵਧੀਆ ਵਧੀਆ ਵਧੀਆ। ਵੈਸੇ ਇਹ ਵੀ ਪੈਸੇ ਭਾਜੀ ਅੱਜ ਪੂਰੀ ਲਾਲ ਪਾ ਕੇ ਚਮਕਣ ਡੇ ਅੱਜ ਤੇ ਹੈ। ਇਹ ਗੋਪੀ ਭਾ ਜਿਹਦੀ ਮੈਰਿਜ ਆ, ਇਹ ਉਹਨਾਂ ਦਾ ਡੈਡੀ ਹੈ।
ਬਟਨ ਇੱਕ ਘਟ ਗਿਆ, ਵੇਖ ਲਾ।
ਟੈਂਟ ਲੱਗਾ ਉਹਦੇ ਸਾਹਮਣੇ ਹੈ।
ਬਟਨ ਇੱਕ ਘਟ ਗਿਆ, ਮੈਂ ਇੱਥੋਂ ਚੁੱਕਿਆ, ਮੈਂ ਇੱਥੋਂ ਚੁੱਕਿਆ ਨਾ।
ਕੋਈ ਨਹੀਂ, ਮਾਮੀ ਜੀ ਨੂੰ ਕਹਿੰਦੇ ਆ ਵੀ ਬਟਨ ਲਿਆਓ ਜਿੱਥੋਂ ਲਿਆਂਦੀ ਸੀ ਨਾ ਇਹ ਮੁੱਲ ਖਰੀਦ ਕੇ, ਉਹਨਾਂ ਨੂੰ ਪੁੱਛੋ ਵੀ ਇੱਕ ਬਟਨ ਮਿਲ ਜੇਗਾ। ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ।
ਕਿੱਧਰ ਗਿਆ ਫੋਨ?
ਟੌਰ ਆ ਅੱਜ ਭਾ, ਮੇਰੀ ਗੁੜੀਆ ਦੀ ਟੌਰ ਆ।
ਮੈਚਿੰਗ ਕੀਤੀ ਹਰਗੁਣ ਨੇ।
ਆਹੋ, ਤੇਰੇ ਨਾਲ ਮੈਚਿੰਗ ਕੀਤੀ ਆ। ਆਹੋ, ਲੈ ਬੂਟ ਤੇ ਪਾ ਲਓ।
ਹੈਂ?
ਬੂਟ ਨਹੀਂ ਪਾਉਣ ਦੇ।
ਬੂਟ ਲਾਉਣੇ ਫੇਰ।
ਲੈ ਵੀ ਪਕੌੜਿਆਂ ਦਾ ਨਾਂ ਸੁਣਿਆ ਨਾ ਜਦੋਂ ਵੀ ਚਾਹ ਲੱਗ ਗਈ, ਸਾਰੇ ਉੱਠ ਖਲੋਤੇ ਐਨ ਮਿੰਟੋ ਮਿੰਟ। ਹੈਂ।
ਹਾਂਜੀ।
ਚਲੋ ਚਲੋ।
ਟੌਰ ਅੱਗੇ ਧੋਖਾ ਹੋ ਗਿਆ, ਸ਼ਰਟ ਵੱਡੀ ਆ ਗਈ ਤੇ ਉਹ ਫਿਰ ਮੈਂ ਹੁਣ ਵਟਾ ਕੇ ਲਿਆਉਣਾ ਠਹਿਰ ਕੇ।
ਨਹੀਂ ਨਹੀਂ, ਠੀਕ ਤੇ ਹੈਗੀ ਆ ਆ।
ਉਹ ਡੱਬੇ ਚ ਹੀ ਤੇ ਫਿਰ ਮੈਂ ਖੋਲ ਕੇ ਨਹੀਂ ਵੇਖੀ ਤੇ ਫਿਰ ਮੈਂ ਆਹ ਪੁਰਾਣੀ ਪਾ ਲਈ, ਉਹ ਵੱਡੀ ਸੀ, ਇਹ ਨਿੱਕੀ ਸਗੋਂ।
ਓਹੋ,
ਤੇ ਵੱਡੀ ਵਿੱਚ ਦੇ ਲਾ।
ਪਕੌੜੇ ਖਾਣੇ ਆ? ਚਾਹ ਪੀਣੀ? ਚੀਜੀ ਆਈ ਚੀਜੀ ਹੈ ਜੀ, ਆ ਜੀਜੀ ਖਾਣੀ। ਲੈਣ ਚ ਸਾਡਾ ਪਰਿਵਾਰ ਕਿੱਦਾਂ ਲੱਗਾ ਹੀ ਹੈ ਵੇ।
ਆਜੋ ਆਜੋ, ਮੈਂ ਤਾਂ ਪਾ ਲਿਆ।
ਹਰਗੁਣ ਨੂੰ ਚੇਅਰ ਤੇ ਬਿਠਾ ਦੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਲਓ ਲਓ ਲਓ, ਤੁਸੀਂ ਇੱਥੇ ਬਹੁ ਭਰਾ, ਬਹਿ ਜਾਓ।
ਚੱਲ
ਮੈਂ ਮੈਂ ਕੋਈ ਕਹਿੰਦਾ ਤੁਹਾਨੂੰ? ਵੇਖਿਓ ਕਦੇ ਜੇ ਤੇ ਮ- ਚੰਗਾ ਮਾਲ ਖਿੱਚਣ ਡਏ ਜੇ। ਹੈਂ,
ਕੌਫੀ ਪੀਣ ਦੇ ਵਾ ਲੈ
ਨਹੀਂ ਪੀਣੀ ਚਾਹੀਦੀ। ਨਹੀਂ, ਇਹ ਠੀਕ ਹੈ, ਇਹ ਚੰਗੀ ਆ, ਇਹ ਚ- ਚੰਗੀ ਹੈ ਸਿਹਤ ਲਈ। ਮੈਂ ਆਪਣੀ ਮਾਮੀ ਨੂੰ ਬੇਨਤੀ ਕਰਦਾ ਵੀ ਆਹ ਜਿੱਥੇ ਜੈਕਟ ਲੈ ਕੇ ਤੀ, ਉੱਥੇ ਇੱਕ ਬਟਨ ਤਾਂ ਇਹ ਆਪਣਾ ਟੁੱਟ ਗਿਆ, ਡਿੱਗ ਪਿਆ ਕਦੇ, ਤੇ ਇਹ ਬਟਨ ਲਿਆ ਦਿਓ ਇਹਦੇ ਨਾਲ ਦਾ, ਨਹੀਂ ਤਾਂ ਨੁਕਸਾਨ ਹੋ ਜਾਣਾ ਜੇ।
ਤੁਹਾਡੇ ਵਿਆਹ ਤੇ ਲਿਆ ਕੇ ਦਿੱਤੀ? ਨਹੀਂ, ਇਹਨਾਂ ਦੇ ਵਿਆਹ ਤੇ ਫਿਰ ਤੁਸੀਂ ਨਾਲ ਤੇ ਗਏ ਸੀ।
ਆਹ ਮੇਰੇ ਮੇਰੇ ਵਿਆਹ ਤੇ ਹਾਂ ਨਾਲ ਹੀ ਗਏ ਸੀਗੇ। ਭੂਸ਼ਣ ਜਿੰਦਾਬਾਦ, ਭੂਸ਼ਣ ਜਿੰਦਾਬਾਦ। ਲੈ ਨਹੀਂ ਵਧੀਆ ਵਾ ਅੱਜ, ਪਰ ਉਹਦਾ ਜਚੀ ਹੈ, ਇਹ ਨਹੀਂ ਗੱਲ ਹੈਗੀ ਜਚੀ ਨਹੀਂ, ਪੂਰੀ ਟੌਰ ਅੱਜ।
ਉਹਨੇ ਲਈ ਠੀਕ ਆ।
ਨਹੀਂ ਕਿੱਦਾਂ ਕਿੱਦਾਂ ਇਹ ਜੈਕਟ ਕਾਹਨਾ ਕਾਹਨਾ ਪੈਣੀ?
ਚਿੱਟੀ ਨਾ ਪੈ ਸਕਦੀ, ਚਿੱਟੇ ਪਜਾਮੇ ਕੁੜਤੇ ਨਾਲ ਪੈ ਸਕਦੀ।
ਆਹ ਰੰਗ ਵਾ
ਤੇ ਇੱਕ ਹਾਂ ਜਿਹੜਾ ਕਲਰ ਕਿਹੜਾ ਆ?
ਵਾਈ ਆਦਾ ਪਰਪਲ, ਜੀਜੂ ਨੂੰ ਨੀ ਕਹਿਣਾ ਹੁੰਦਾ।
ਆ ਆ ਪਰਪਲ ਕਲਰ।
ਆ ਨੀਲਾ ਜਿਹਾ,
ਕਿਹੜਾ ਕਿਹੜਾ ਕਲਰ?
ਆ ਜਾਮਣੀ ਜਿਹਾ,
ਕਿਹੜਾ ਕਲਰ?
ਨਹੀਂ ਜਾਮਣੀ ਨਹੀਂ, ਉਹ ਦੂਜਾ ਹੈਗਾ ਪਰਪਲ ਕਹੋ।
ਪਰਪਲ ਆ ਕਹਿਣ ਤੇ ਡਈ।
ਨਹੀਂ ਤੁਸੀਂ ਕਹੋ
ਉਹ ਔਖਾ ਹੁੰਦਾ ਕਈ ਵੇਲੇ ਅੜ ਜਾਂਦਾ ਹੁੰਦਾ।
ਲਵੈਂਡਰ।
ਲਵੈਂਡਰ, ਇਹ ਤੇ ਕਹਿ ਸਕਦੇ ਭਾਜੀ ਲਵੈਂਡਰ।
ਲਵੈਂਡਰ ਕਲਰ।
ਹਾਂ, ਲਵੈਂਡਰ ਕਲਰ। ਤਿੰਨ ਚਾਰ ਮਹੀਨੇ ਤੇ ਬੜੇ ਵਧੀਆ, ਛੇ ਮਹੀਨੇ ਨਿਕਲ ਜਾਂਦੇ ਬੱਚੇ ਦੇ ਨਾਲ ਭਾਜੀ ਪਹਿਲੇ ਹੈਂ ਕਰਨ, ਉਸ ਤੋਂ ਬਾਅਦ ਇਹ ਬੰਦਾ ਬੜਾ ਤੰਗ ਹੁੰਦਾ ਹੀ ਆਵੇ। ਹੁਣ ਆ ਬਸ ਆਹ ਚੀਜ਼ਾਂ ਚੁੱਕੀ ਫਿਰੋ, ਲਈ ਫਿਰੋ, ਸਭ ਕੱਪੜੇ ਨਰਕ। ਲੈ ਬਸ ਉਹਨੂੰ ਵੀ ਹੈ ਕੋਈ ਵਾਹ ਟੌਰ ਮੈਂ ਝੂਟੇ ਮਾਰਨ ਡਿਆ ਮੈਨੂੰ।
ਉਹ ਕਿੱਡਾ ਵਧੀਆ ਭਾਨੇ ਸਿਸਟਮ ਜਿਹਾ ਰੱਖਿਆ ਨਾਲ ਹੀ ਲਾਈਟ ਲਾਈ।
ਇਹ ਇਦਾਂ ਦਾ ਭਾਜੀ ਫਿਰ ਗੱਡੀ 'ਚ ਨਾ ਰੱਖੀਏ ਪੱਕਾ ਹੀ ਗਾ, ਇਦਾਂ ਦਾ ਹਲੂਣੇ ਜਿਹਾ ਵਾਲਾ ਕੋਈ ਜੁਗਾੜ ਜਿਹਾ।
ਹੂੰ
ਕੀ ਆ ਮਨ ਨੂੰ ਕਾਹਲੀ ਪਈ ਹੈਂ? ਮੈਨੂੰ ਲਿਆ ਗਿਆ, ਮੈਂ ਵੀ ਮੈਂ ਨਿਮਕਾ ਕਿੱਥੇ ਲੱਗਾ? ਮੈਂ ਨਿਮਕਾ ਪੀਤਾ ਨਹੀਂ, ਕਿੱਧਰ ਲਗਾ ਉਸੇ?
ਇਹ ਕਹਿੰਦੇ ਬੈਠਾ ਨਹੀਂ ਜਾਣ ਡਿਆ, ਮੈਂ ਚੱਲ ਫਿਰ ਬਾਹਰ ਆ ਜਾ।
ਚਲੋ ਕੋਈ ਨਾ ਕੋਈ ਨਾ, ਹੋ ਜਾਂਦਾ ਕਿਸੇ ਵੇਲੇ। ਇਹਦਾ ਵੀ ਜੀਣ ਲੱਗਾ ਵੀ ਆ ਗਈ ਹੌਲੀ ਹੌਲੀ ਜੀ ਨਾ ਉੱਠ ਕੇ। ਗੁੜੀਆ ਬੜੀ ਡੀ ਤੰਗ ਕਰਨ। ਇੱਥੇ ਆ ਜਾ, ਬਹਿ ਜਾ ਕੁਰਸੀ ਤੇ। ਵੇਖਿਆ ਜੀ, ਜਨਾਨੀਆਂ ਜਿਹੜੀਆਂ ਵੜਿਆ ਵੜਿਆਂ ਨੂੰ ਠਾਲ ਦਿੰਦੀਆਂ ਨੇ ਬੈਠਿਆਂ ਨੂੰ, ਕਿ ਨਹੀਂ? ਆ ਵੇਖ ਭਾਜੀ ਵੀ ਇਹ ਵਿਚਾਰਾ ਤਰਲੇ ਲੈਣ ਡਿਆ ਇੱਧਰ ਉੱਧਰ। ਉਦੋਂ ਮੈਂ ਕਿਹਾ ਸੀਗਾ ਟੋਕਰਾ ਪਤਾ ਨੀ ਕਦੋਂ ਖੋਲਣਾ ਈ। ਮਿੰਟੋ ਮਿੰਟੀ ਭਾ ਭਗਤਾਈ ਜਾਣ ਡਿਆ ਸੀ ਕੈਮਰੇ ਵਾਲਾ। ਸਾਡੇ ਤੇ ਉਹ ਲੱਗੇ ਲਾਈਨ ਚ ਕਦੋਂ। ਕੋਈ ਨਾ ਕੋਈ ਨਾ ਕੋਈ ਨਾ, ਠੀਕ ਹੈ, ਤੁਸੀਂ ਦੇ ਦਿਓ।
ਆ ਵੀ ਸ਼ਗਨ ਪਾ ਕੇ ਹੋ ਗਿਆ ਵਿਹਲੇ, ਹੁਣ ਰੋਟੀ ਰੂਟੀ ਖਾ ਕੇ ਫਿਰ ਘਰ ਨੂੰ ਚੱਲੀਏ ਵੇਲੇ ਨਾਲ। ਚੱਲੀਏ ਫਿਰ ਘਰ ਨੂੰ ਡੈਡੀ ਜੀ, ਪ੍ਰਸ਼ਾਦਾ ਛਕ ਕੇ।
ਚਲੋ, ਅਜੇ ਤੇ ਬਣਨੇ ਦੋ ਘੰਟੇ ਲੱਗਣੇ ਤੈਨੂੰ, ਸਾਦੇ ਪੈ ਜਾਣੇ।
ਹੈਂ, ਡੈਡੀ ਕਹਿੰਦਾ ਇਹਦੇ ਦੋ ਘੰਟੇ ਲੱਗਣੇ।
ਚਲੋ ਫਿਰ, ਚਲੋ ਚੱਲੀਏ।
ਹੈਂ, ਅਸੀਂ ਫਿਰ ਜੇ ਘਰੋਂ ਹੋਈਏ, ਅਸੀਂ ਘਰੋਂ ਹੋਈਏ ਫਿਰ ਉਹਨੇ ਚਿਰ ਡੈਡੀ ਜੀ।
ਹੂੰ।
ਖਾ ਵੀ ਆਇਓ।
ਹਾਂ,
ਮੈਂ ਕਿਹਾ ਪ੍ਰਸ਼ਾਦਾ ਛਕ ਲਈਏ, ਡੈਡੀ ਕਹਿੰਦੇ ਇਹਦੇ ਦੋ ਘੰਟੇ ਲੱਗਣੇ, ਤੈਨੂੰ ਪ੍ਰਸ਼ਾਦੇ ਦੀ ਪੈ ਵੀ ਗਈ। ਵੇਖੀਆਂ ਹਲਵਾਈਆਂ ਨੂੰ ਕਵਾਂ ਨਹੀਂ ਤੇ ਪੈਕ ਕਰ ਦੋ। ਹੈਂ, ਹੂੰ।
ਹੈ ਹੀ ਨਹੀਂ ਆ।
ਜਿਹੜੇ ਬਾਈ ਦੇ ਵਿਆਹ ਸੀ, ਇਹਦਾ ਨਾਂ ਹੈਗਾ ਆ ਗੋਪੀ। ਆਪਣੇ ਕੋਲ ਪਹਿਲਾਂ ਇੱਦਾਂ ਪਿਆਰ ਬਣ ਗਿਆ, ਇੱਥੇ ਕੰਮ ਕਰਦਾ ਸੀਗਾ ਆਪਣੇ ਕੋਲ, ਤੇ ਜਿੰਨਾ ਚਿਰ ਭਾਜੀ ਹੁਣਾਂ ਦੇ ਲੈਂਟਰ ਨਹੀਂ ਨਾ ਪਿਆ, ਉਨਾ ਚਿਰ ਲੱਗਾ ਹੀ ਰਿਹਾ ਮੇਰੇ ਸਾਹ। ਭਾਜੀ ਲੱਗਾ ਰਿਹਾ ਨਾ ਆਪਣੇ ਕੋਲ ਤਿੰਨ ਕੁ ਮਹੀਨੇ ਹਨਾ? ਆ ਤਿੰਨ ਚਾਰ ਮਹੀਨੇ ਕੰਮ ਕੀਤਾ, ਬੜਾ ਵਧੀਆ ਪਿਆਰ ਬਣ ਗਿਆ ਬਾਈ ਦੇ ਨਾਲ। ਹੈਗਾ ਹੈਗਾ ਜੀ ਉੱਥੇ ਢੇਊ ਦਾ ਚਾਰ, ਢੇਊ ਦਾ। ਲੈ ਵੀ ਕੀ ਆ ਹਾਲ। ਲੈ ਵੀ ਡੈਡੀ ਹੁਣਾਂ ਲੈ ਤਾ ਪਪੀਤਾ। ਤੇ ਕਿੰਨਾ ਹੋਇਆ?
ਸੌ ਗ੍ਰਾਮ।
ਨਹੀਂ ਵੱਧ ਕੀਤਾ ਘੱਟ?
ਢਾਈ ਕਿਲੋ ਤੋਂ ਵੱਧ।
ਸੌ ਦਾ ਢਾਈ ਕਿਲੋ ਕਿਹਾ। ਚਲੋ ਠੀਕ ਹੈ, ਵਾਧੂ ਫਿਰ। ਹੁਣ ਪਹੁੰਚ ਗਏ ਹਾਂ ਘਰੇ ਤੇ ਇਸ ਤੋਂ ਬਾਅਦ ਕਿਰਨ ਦੀਦੀ ਉਹਨਾਂ ਦੇ ਘਰੇ ਜਾਵਾਂਗੇ। ਉਹਨਾਂ ਦੀ ਐਨੀਵਰਸਰੀ ਅੱਜ, ਸ਼ਾਇਦ ਕੇਕ ਕੱਟਣਾ ਹੋਵੇ ਤੇ ਕਹਿੰਦੇ ਸੀਗੇ ਵੀ ਆਇਓ ਸ਼ਾਮੀ, ਫੋਨ ਕੀਤਾ ਸੀਗਾ ਉਹਨਾਂ ਨੇ। ਤੇ ਇੱਕ ਕੁੜੀ ਨੇ ਇੰਨੇ ਬੜਾ ਤੰਗ ਕੀਤਾ, ਇਹਨਾਂ ਦੇ ਅੱਤ ਕਰਾਈ ਪੂਰੀ ਤੰਗ ਕਰਨ ਵਾਲੀ ਨੇ।
ਵੱਜਣੀ ਓ।
ਇਹ ਨਾਲਦਿਆਂ ਦੇ ਘਰ ਨਾ ਕ੍ਰਿਕਟ ਖੇਡਦੇ ਪਏ ਨੇ ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਉੱਪਰ ਜਾਂਦੀ ਪਈ ਸੀ, ਦੇਖਾਂ ਭਲਾ। ਆਊਟ ਹੋ ਗਏ। ਹੁਣ ਇਹਨਾਂ ਦੀ ਵਾਰੀ ਆ ਗਈ। ਆਊਟ ਹੋ ਗਏ।
ਆ ਲੈ ਭਰਾ ਆਇਆ ਸੀ ਮਿਲਣ ਵਾਸਤੇ, ਇਹ ਬੰਦਾ ਬੜਾ ਨਾਈਸ, ਮਾਮਾ ਜੀ ਦਾ ਬੇਟਾ ਏ। ਤੇ ਹੁਣ ਓਕੇ ਸਾਹਿਬ ਜੀ, ਧਿਆਨ ਨਾਲ ਜਾ ਕੇ ਫੇਰ ਫੋਨ ਕਰਦੀ ਚੰਗਾ, ਫੋਨ ਕਰਦੀ ਚੰਗਾ ਜਾ ਕੇ। ਭੰਗੜਾ ਵੇਖੋ ਚੱਲਣ ਡਿਆ ਹੈ। ਹੈ ਮੈਂ ਲਾਈਟ ਜਗਾ ਨਾ, ਲਾਈਟ ਜਗਾ।
ਹੁਣ ਚੱਲੇ ਆ ਕਿਰਨ ਦੀਦੀ ਹੁਣਾਂ ਵੱਲ, ਸੰਦੀਪ ਦੀ ਗੁੜੀਆ ਵਾਸਤੇ ਦੁੱਧ ਪੈਕ ਕਰਨ। ਚੱਲ ਜਰਾ ਜਾਣਾ ਪੈਣਾ, ਚੱਲੀਏ ਹੈਂ। ਕੱਲ ਫਿਰ ਪਿੰਡ ਜਾਵਾਂਗੇ। ਰਸਤੇ ਦੇ ਵਿੱਚੋਂ ਕੋਈ ਦੇਖਦੇ ਕੋਈ ਗਿਫਟ ਵੀ ਲੈਣੇ ਆ, ਗਿਫਟ ਕੋਈ ਵੀ ਨਹੀਂ ਲਿਆ ਸਗੋਂ। ਗਿਫਟ ਲਗਭਗ ਸਾਰੇ ਦੇ ਤੇ ਹੁਣ ਕੀ ਦੇਈਏ ਯਾਰ ਗਿਫਟ ਵੀ। ਹੁਣ ਤੇ ਸੋਚਦੇ ਰਹੀਦਾ ਕਿਹੜੀ ਕਿਹੜੀ ਚੀਜ਼ ਗਿਫਟ ਕਰੀਏ, ਤੇ ਇੱਕ ਚੀਜ਼ ਦਿਮਾਗ ਦੇ ਵਿੱਚ ਆਈ ਆ ਤੇ ਉਹ ਉਹਨਾਂ ਨੂੰ ਲੈ ਕੇ ਦੇ ਦਾਂਗੇ। ਮੀਡੀਅਮ ਜਿਹੜਾ ਨਾਰਮਲੀ ਹੁੰਦਾ ਉਹੀ ਸਾਈਜ਼ ਚਾਹੀਦਾ।
ਨਾਰਮਲ ਜਿਹਾ ਕਰ ਸਕਦਾ
ਨਹੀਂ ਨਹੀਂ, ਇਹ ਇੱਕ ਮਿੰਟ।
ਚਲ ਥੱਲਿਓਂ ਥੱਲਿਓਂ ਥੱਲਿਓਂ।
ਹਾਂ, ਇੱਧਰੋਂ ਬਸ ਬਸ। ਅੱਛਾ ਅੱਛਾ,
ਉਹ ਵੀ ਲੈ
ਇੱਕ ਪਲੇਨ 'ਚ ਵੀ ਹੁੰਦਾ ਜਿੱਦਾਂ ਗੋਲ ਨਾ ਹੋਵੇ, ਹਨਾ?
ਹੂੰ ਹਾਂ ਹਾਂ, ਉਹ ਵੀ ਲੈ
ਹਾਂ, ਇੱਕ ਆਹ ਗੋਲ 'ਚ।
ਚਲੋ ਹੋ ਗਿਆ ਜੋ ਆ ਵੀ ਸਾਈਜ਼ ਹੈਗਾ।
ਕੋਈ ਨਾ ਕੋਈ ਨਾ, ਖੋਲ੍ਹਣ ਦੀ ਲੋੜ ਹੀ ਨਹੀਂ ਆ। ਨਹੀਂ, ਆਹ ਨਹੀਂ ਚਾਹੀਦਾ। ਅੱਛਾ, ਆਹ ਬਿਲਕੁਲ ਫਲੈਟ ਆ, ਹਨਾ?
ਹੂੰ
ਹਾਂ, ਥੋੜ੍ਹਾ ਜਿਹਾ ਫਰਕ ਹੈਗਾ, ਥੋੜ੍ਹੀ ਹੈਗੀ ਗੋਲਾਈ। ਆਹ ਮੈਨੂੰ ਥੋੜ੍ਹਾ ਹੈਵੀ ਜਿਹੀ ਜਾਪਦਾ ਇੱਦਾਂ।
ਇਹ ਪਲੇਨ ਹੈ ਨਾ ਬਿਲਕੁਲ ਜੋ ਲਾਇਆ ਇਹ ਵੀਜ਼ਾ, ਇਹ ਜਿਹੜਾ ਮਟੀਰੀਅਲ ਇਹ ਤੋਂ ਥੋੜੀ ਦੇਰ ਬਾਅਦ ਲੱਦਣਾ ਸ਼ੁਰੂ ਹੋ ਜਾਂਦਾ।
ਅੱਛਾ ਅੱਛਾ ਅੱਛਾ
ਇਹ ਇਹ ਮਟੀਰੀਅਲ ਇਦਾਂ ਕਿ ਜਿੰਨਾ ਮਰਜ਼ੀ ਘਟਾਓ, ਇਹ ਰਹਿਣਾ ਇਦਾਂ ਹੀ ਹੈ, ਇਸ ਕੋਈ ਲੱਥਣਾ ਨਹੀਂ।
ਹੂੰ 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 ਆਹ ਕਿੰਨੇ ਦਾ ਜੀ?
ਅੱਠ ਸੌ ਰੁਪਏ।
ਆਹ ਸਾਈਜ਼ ਛੋਟਾ ਹੈਗਾ, ਇਹ ਫਿਰ ਆਪਾਂ ਰਹਿਣ ਦਿੱਤਾ ਹੈ। ਉਹ ਦੂਸਰਾ ਇੱਕ ਤਾਂ ਬਸ ਉਹਦਾ ਸਾਈਜ਼ ਥੋੜ੍ਹਾ ਵੱਡਾ ਆ ਤੇ ਇਹ ਵਾਲਾ ਕਰ ਲਿਆ ਆਪਾਂ। ਹਨੇਰਾ ਹੀ ਹੋ ਗਿਆ ਹਨਾ ਕਿ ਨਹੀਂ? ਕਰਦਿਆਂ ਕਰਦਿਆਂ ਸੌਂ ਗਈ ਹੁਣ।
ਫੇਰ ਇਹਨੇ ਸੁੱਤੀ ਰਹੂ।
ਮੇਰੀ ਗੱਲ ਮੰਨੋ, ਖਾਰਾ ਲੈ ਚਲੀਏ, ਸਾਰਿਆਂ ਦੇ ਨਾਲੇ ਬਿਮਾਰੀਆਂ ਦੂਰ ਹੋਣਗੀਆਂ। ਕੋਕ ਰਹਿਣ ਦੋ ਗਾ, ਭਾਪੇ ਨੇ ਤੇ ਮੈਂ ਚੁੱਕਣੀ ਮਿੰਟੋ ਮਿੰਟੀ।
ਮਾਝਾ ਲੈ, ਮਾਝਾ ਲੈ ਜਾਈਏ।
ਆਹ ਲੈ ਜਾਈਏ, ਨਹੀਂ ਤੇ ਆਹ ਲੈ ਜਾਈਏ, ਮਾਝਾ ਲੈ ਜਾਈਏ, ਨਹੀਂ ਤੇ
ਉਹ ਮਿਕਸ ਜੂਸ ਪੁੱਛੀ ਉਹਨਾਂ ਕੇ ਹੈਗਾ ਤੇ
ਮਾਝੇ ਵਾਲੇ ਭਾਊ। ਭਾਜੀ ਨਾਲ ਇਹ ਥੋੜਾ ਜਿਹਾ ਬਾਜ਼ਾਰ ਬਟਨ ਵੇਖ ਲੈ ਦੜਦੇ ਜਾਂਦੇ ਕਿ ਨਹੀਂ?
ਉਹ ਯਾਰ
ਆ ਵੇਖ ਲੈ, ਆ ਵੀ ਆ ਵੀ ਲੱਥ ਗਿਆ ਨਾ।
ਨਜ਼ਰਾਂ ਲੱਗ ਗਈਆਂ, ਅੱਜ ਪਾਈਏ।
ਲੈ ਵੀ ਆ ਤੇ ਕੰਮ ਇੱਥੇ ਕੁ ਤੱਕ ਪਹੁੰਚਾਇਆ। ਥੋੜੇ ਜਿਹੇ ਗੁਬਾਰੇ ਲਾਤੇ, ਮੈਂ ਆਪ ਹੀ ਥੋੜ੍ਹੀ ਜਿਹੀ ਖਿੱਚ ਕੀਤੀ, ਮੈਂ ਕਿਹਾ ਲਾ ਦਈਏ ਯਾਰ, ਇੱਦਾਂ ਨਾ ਕਰੋ ਵੀ ਥੋੜ੍ਹਾ ਜਿਹਾ ਪਤਾ ਲੱਗੇ ਵੀ ਵਾਕਈ ਅੱਜ ਐਨੀਵਰਸਰੀ ਹੈਗੀ ਆ। ਤੇ ਨਹੀਂ ਮਾਸੀ ਜੀ, ਐਵੇਂ ਹੀ ਪਿੰਕ ਪੁੰਕ ਮੈਂ ਕਿਹਾ ਲਿਆ ਕੇ ਲਾਓ। ਆ ਬਸ ਗਵਾ ਲਿਆ ਫੋਨ। ਐਨੀਵਰਸਰੀ ਦੀਆਂ ਪਈ ਮੇਰੇ ਵੱਲੋਂ ਪਹਿਲਾਂ ਮੁਬਾਰਕਾਂ ਤੁਹਾਨੂੰ ਬਹੁਤ ਸਾਰੀਆਂ। ਲਿਆਓ,
ਹੂੰ ਉਹ ਵੀ
ਆਹ ਲਾ ਦਈਏ ਪਹਿਲਾਂ ਮੈਂ
ਪੜਦੇ ਹੁਣ ਦਿੰਦੇ ਅੱਗੇ
ਚਲੋ ਕੱਟੋਗਾ ਯਾਰ।
ਏਦਾਂ ਹੀ ਲੱਗਣੀ ਆ।
ਜਿਹੜੀ ਉਧਰ ਨੂੰ ਨਾ ਕਰੋ, ਇਸ ਪਾਸੇ ਜਿੱਧਰ
ਆਹ ਗੁੜੀਆ ਨੇ ਬੜਾ ਤੰਗ ਕੀਤਾ ਆ। ਚਾ
ਸਿੱਧੀ ਕਰ ਲਓ, ਸਿੱਧੀ ਲਾ ਦੋ।
ਹਾਂ
ਮਾੜੀ ਜੀ ਸਿੱਧੀ ਰੱਖੋ, ਜਿੱਦਾਂ
ਹਾਂ, ਇਹਦਾ ਬਾਬਾ
ਹਾਂ ਬਸ।
ਪਾਸੇ ਨੂੰ ਤੇ ਦੁਬਾਰੇ ਲਾ ਦੇ ਜਾਣਾ।
ਠੀਕ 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 ਠੀਕ, ਓਕੇ ਹੋ ਗਿਆ ਕੰਮ, ਬਹੁਤ ਵਧੀਆ, ਫਸਟ
ਹਾਂ, ਠੀਕ ਹੈ।
ਉਹ ਵੇਖੀ ਠਾਹ ਹੋਣ ਲੱਗਾ ਹੀ ਉੱਧਰ।
ਕਲਾਸ।
ਹਾਂ, ਥੋੜਾ ਜਿਹਾ ਤਾਂ।
ਡਿੱਗ ਪੈਣੀ ਆ।
ਨਹੀਂ।
ਇਹ ਇੱਕ ਸਾਰਿਆਂ ਦੀ ਇੱਕ ਇੱਕ ਖਿੱਚ ਲੈਣੇ ਸਾਰਿਆਂ ਦੀ ਫੋਟੋ ਇੱਕ।
ਲੈ ਵੀ ਕੇਕ ਤੇ ਕੱਟਿਆ ਗਿਆ ਹੁਣ। ਚਲੋ ਚਲੋ, ਫੋਟੋ ਖਿੱਚੋ ਬਈ ਇੱਕ। ਚਲੋ, ਮੈਂ ਮਾਸੀ ਜੀ ਨੂੰ ਖਵਾਤਾ ਕੇਕ।
ਆਹ ਮੇਰਾ ਮਾਰਨ ਨਹੀਂ ਤਾਂ।
ਇੱਧਰੋਂ ਨਹੀਂ
ਫੇਰ ਪਾ ਦਿੱਤਾ
ਹੁਣ ਆਪਾਂ ਵੀ ਗਿਫਟ ਦੇ ਦਈਏ। ਦੀ ਕਿਰਨ ਦੀਦੀ ਨੇ ਤਵਾ ਹੈ ਨਹੀਂ, ਤੁਸੀਂ ਆਖਣਾ ਵੇਖਿਆ ਈ, ਐਦਾਂ ਗਾਲਾਂ ਪੈਂਦੀਆਂ ਹੁੰਦੀਆਂ ਨੇ ਐਦਾਂ।
ਅੱਗੇ ਆ ਯਾਰ, ਕੀ ਹੋ ਗਿਆ ਤੁਹਾਨੂੰ? ਇੱਧਰ ਵਾਲੀ ਸਾਈਡ।
ਮੈਂ ਬਸ ਬਸ ਆ ਸਾਡੇ ਵੱਲੋਂ ਛੋਟਾ ਜਿਹਾ ਗਿਫਟ, ਤੇ ਹੁਣ ਇੱਕ ਫੋਟੋ ਕਲਿੱਕ ਕਰ ਲਓ। ਇਹ ਹੁਣੇ ਇਹ ਹੁਣੇ ਨਾ ਖੋਲੇ ਗਿਫਟ, ਜਦੋਂ ਮਤਲਬ ਸਾਰੇ ਗਿਫਟ ਖੋਲੋਗੇ ਨਾ, ਉਹਦਾ ਵਲੌਗ ਵੱਖਰਾ ਬਣਾ ਕੇ ਨਾ ਫਿਰ ਓਪਨ ਕਰਿਓ, ਠੀਕ ਹੈ? ਗਿਫਟ ਸਾਡੇ ਵਾਲਾ, ਠੀਕ ਹੈ?
ਆਉਂਦੀ ਆਉਂਦੀ ਆਉਂਦੀ
ਆਹ, ਇਹ ਖਵਾ ਦਿਓ, ਖਵਾ ਦਿਓ ਤੁਸੀਂ।
ਆਉਂਦੀ ਆ, ਠਹਿਰ ਜਾ, ਦੋ ਮਿੰਟ।
ਉਹ ਵੀ ਮੰਗਣ ਡੇ ਦੋ ਯਾਰ ਕੁੜੀ ਨੂੰ ਵੀ।
ਆਹੋ, ਉਹ ਨਹੀਂ ਖਾਂਦੀ।
ਫੋਟੋ ਖਿੱਚ ਦੇਣੀ ਹੈ। ਆ ਲੈ।
ਨਹੀਂ, ਦੋਵੇਂ ਖਵਾ ਦੇਣੇ ਮਾਤਾ ਨੂੰ।
ਹੋਰ ਕੀ,
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ,
ਹੈਪੀ ਐਨੀਵਰਸਰੀ ਬੇਟਾ ਤੁਹਾਨੂੰ।
ਖਵਾ ਦਿਓ ਪਹਿਲਾਂ ਤੁਸੀਂ।
ਆ ਕੇ
ਕੀ ਫੜਾਵਾਂ?
ਬਸ।
ਤੇਰੇ ਕਿੱਕ ਮਾਰੀ, ਸਾਰਾ ਹੀ ਮੂੰਹ ਵਿਚਾਰੇ ਦਾ ਲੱਥ ਗਿਆ।
ਦੇਖੋ, ਬਾਹਰੋਂ ਕਿਤੇ ਰੋਟੀ ਖਾਣ ਵਾਸਤੇ ਜਾਂਦੇ ਆ, ਢਾਬੇ ਤੇ ਖੜਦੇ ਜਾਂ ਹੋਟਲ 'ਚ ਕਿਤੇ ਖੜਦੇ, ਰੈਸਟੋਰੈਂਟ 'ਚ ਖੜਦੇ ਆ। ਦੇਖੋ ਕਿੱਧਰ ਜਾਂਦੇ ਆ, ਭਾਜੀ ਹੁਣਾਂ ਤੇ ਡਿਪੈਂਡ ਕਰਦਾ ਆ।
ਆਈ ਫਿਰਦੀ
ਲੈ ਵੀ ਆਪਣੀ ਫੈਮਿਲੀ ਆ ਗਈ ਆ,
ਕੀ ਇਹਦੇ ਵਿੱਚ ਕੀ
ਆ ਰੋਟੀ ਖਾਵਾਂਗੇ।
ਖਾਵਾਂ?
ਹਰਗੁਣ ਨੇ ਤੰਗ ਕੀਤਾ ਡੈਡੀ ਜੀ ਹੁਣਾਂ ਨੂੰ।
ਇਹ ਦੋ ਸੁੱਟੇ ਥੱਲੇ।
ਤੇ ਇੰਸਟਾਗ੍ਰਾਮ ਬੰਦ ਹੋ ਗਿਆ ਵਾ, ਫੇਸਬੁੱਕ ਵੀ ਬੰਦ ਹੋ ਗਿਆ ਵਾ, ਕਿੱਥੇ ਕਿੱਥੇ ਬੰਦ ਹੋ ਗਿਆ ਸਾਰੇ ਜਣੇ ਜ਼ਰੂਰ ਦੱਸਿਓ ਵੀ, ਤੇ ਕਿਹੜੇ ਕਾਰਨ ਕਰਕੇ ਬੰਦ ਹੋਇਆ, ਪੱਕਾ ਬੰਦ ਹੋਇਆ ਜਾਂ ਕਿੱਦਾਂ ਆ।
ਉਹਨੂੰ ਖਾਲੀ ਪਲੇਟ ਫੜਾ ਦੇ। ਆਈ ਆਈ ਆਈ।
ਬਾਕੀ ਟੈਨਸ਼ਨ ਤੇ ਕੋਈ ਨਹੀਂ, ਉਹ ਆਪਣਾ YouTube ਚੱਲੀ ਜਾਂਦਾ ਆ, ਫਿਰ ਵੀ ਤੁਸੀਂ ਦੱਸਿਓ ਭਲਾ। ਕਿਰਨ ਦੀਦੀ ਹੁਣੀ ਆਪਣੇ ਘਰੇ ਚੱਲ ਜਾਣਗੇ ਇੱਥੋਂ ਤੇ ਅਸੀਂ ਆਪਣੇ ਘਰੇ, ਉਹ ਤਾਂਹੀਓ ਆਪਣੇ ਵਾਲੀ ਗੱਡੀ ਤੇ ਆਏ, ਨਾਲ ਹੀ ਗੱਡੀ ਉਹਨਾਂ ਪਰਲੀ ਸਾਈਡ ਲਗਾਈ ਸੀਗੀ। ਤੇ ਆਪਾਂ ਇਸ ਟਾਈਮ ਪੀਜੀਆਈ ਦੇ ਸਾਹਮਣੇ ਘਰੇ ਪਹੁੰਚ ਗਏ ਆ ਵੀ। ਤੇ ਇੰਸਟਾ ਬਾਰੇ ਗੱਲਬਾਤ ਚੱਲ ਰਹੀ ਹੈ, ਉਹ ਕਹਿੰਦੇ ਆ ਵੀ ਸਰਵਰ ਡਾਊਨ ਹੈ, ਜਿੱਦਾਂ ਸਰਵਰ ਡਾਊਨ ਆਪ ਕੀਤਾ ਸਰਕਾਰ ਨੇ, ਬਾਕੀ ਪਤਾ ਨਹੀਂ ਕਿਹੜੀ ਗੱਲੋਂ ਕੀਤਾ ਇਸ ਕਾਰਨ ਦਾ ਤੇ ਸ਼ਾਇਦ ਪਤਾ ਨਹੀਂ ਆਪਾਂ ਨੂੰ। ਤੇ ਚੱਲ ਪੂਗਾ, ਮਤਲਬ ਕਹਿੰਦਾ ਵੀ ਕੋਈ ਇੱਕ ਦੋ ਦਿਨ ਲੱਗਣਗੇ, ਸ਼ਾਇਦ ਚੱਲ ਪੂਗਾ। ਕੋਈ ਕਹਿਣ ਡਿਆ ਇੰਸਟਾਗ੍ਰਾਮ ਤੇ ਫੇਸਬੁੱਕ ਜਿਹੜੀ ਆ ਰਸ਼ੀਆ ਨੇ ਹੈਕ ਕਰ ਲਈ ਆ। ਫੇਸਬੁੱਕ ਤੇ ਚੱਲ ਪਈ ਆ ਹੁਣ, ਇੰਸਟਾਗ੍ਰਾਮ ਅਜੇ ਤੱਕ ਨਹੀਂ ਚੱਲਿਆ, ਦੇਖੋ ਕੀ ਬਣਦਾ। ਲੈ ਵੀ ਚੱਲ ਗਿਆ ਇੰਸਟਾਗ੍ਰਾਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੇ ਜਾਣਿਆਂ ਨੂੰ, ਇੰਸਟਾਗ੍ਰਾਮ ਚੱਲ ਗਿਆ ਜੀ। ਐਵੇਂ ਦੋ ਚੌ ਘੰਟੇ ਚੱਲ ਗਿਆ ਮਿੰਟੋ ਮਿੰਟ ਹੀ। ਲਗਾਤਾਰ ਲੈ ਵੀ ਬਹੁਤ ਜ਼ਿਆਦਾ ਫੰਕਸ਼ਨ ਆਏ ਕਿ ਨਹੀਂ ਸੰਦੀਪ?
ਹੂੰ।
ਬਹੁਤ ਜ਼ਿਆਦਾ, ਤੇ ਘੱਟੋ ਘੱਟ ਨਹੀਂ ਮੇਰੇ ਹਿਸਾਬ ਨਾਲ ਪੰਜ ਵਿਆਹ ਵੇਖ ਲਏ ਕਿ ਨਹੀਂ ਲਗਾਤਾਰ? ਚਾਰ ਮੈਂ ਨਾ ਵੇਖੇ ਕਿ ਪੰਜ ਵੇਖੇ ਵਿਆਹ?
ਚਾਰ।
ਚਾਰ ਵਿਆਹ ਵੇਖ ਲਏ। ਤੇ ਹੁਣ ਅਖੰਡ ਪਾਠ ਸਾਹਿਬ ਤੇ ਕੱਲ੍ਹ ਜਾਣਾ ਹੈ, ਹੁਣ ਫੇਰ ਮੋਰਨਿੰਗ ਉੱਠ ਜਾਣਾ ਆ, ਉਹੀ ਸੱਤ ਕੁ ਵਜੇ ਨਾਲ ਉੱਠ ਜਾਣਾ ਤੇ ਅੱਠ ਵਜੇ ਦੇ ਨਾਲ ਘਰੋਂ ਨਿਕਲ ਜਾਣਾ, ਕਿਉਂਕਿ ਬਾਬਾ ਜੀ ਦਾ ਫੋਨ ਆਇਆ, ਕਹਿੰਦੇ ਨੌ ਵਜੇ ਨਾਲ ਤੁਸੀਂ ਉੱਥੇ ਹੋਣੇ ਚਾਹੀਦੇ ਜੇ, ਤੇ ਨੌ ਵਜੇ ਨਾਲ ਹੁਣ ਉੱਥੇ ਪਹੁੰਚ ਜਾਣਾ ਆਪਾਂ। ਤੇ ਕੀ ਆ
ਮੈਂ ਕਿਹਾ ਸਾਹ ਸੁੱਕ ਗਏ ਸੀ ਇੱਕ ਵਾਰੀ ਤੇ ਟਿਕਟੋਕ ਦਾ ਚੇਤਾ ਆ ਗਿਆ ਨਾ।
ਆਹ ਤੇ ਜੇ ਜੇ ਬੰਦ ਹੋ ਜਾਂਦਾ ਤੇ ਮੁੜ ਕੇ ਸਾਰੀ ਜ਼ਿੰਦਗੀ ਚੇਤਾ ਰਹਿਣਾ ਇਹਨਾਂ ਦੀ ਐਨੀਵਰਸਰੀ ਤੇ ਬੰਦ ਹੋਇਆ।
ਟਿਕਟੋਕ ਵੀ ਏਦਾਂ ਹੀ ਬੰਦ ਹੋ ਹਾਂ, ਸਹੀ। ਆ ਜਾਓ।
ਅੱਗੇ ਤੁਰਨ ਲੱਗ ਪਈ, ਹੁਣ ਫੇਰ ਨਹੀਂ ਤੁਰਦੀ, ਇਹਨੂੰ ਪਤਾ ਨਹੀਂ ਕੀ ਗੱਲ ਹੋ ਗਈ। ਤੇ ਉਹ ਵੇਖਿਆ ਡਿੱਗ ਪਿਆ ਸੀ, ਕਿੰਨੀ ਖੁਸ਼ ਹੁੰਦੀ ਹੈ। ਤੁਰੀ ਹੁਣ ਕਿ ਨਹੀਂ?
ਚਲੋ ਤੁਰ ਤੁਰ ਕੇ ਆ ਜਾਓ। ਹਾਂ, ਮਾੜਾ ਜਿਹਾ ਤੁਰ ਆ ਜਾਓ। ਓਹੋ, ਗਿੱਲੀ ਹੋ ਜਾਣੀ।
ਵੇਖਿਆ ਹੁਣ ਨਹੀਂ ਤੁਰਦੀ, ਨਹੀਂ ਤੇ ਅੱਗੇ ਤੁਰ ਪੈਂਦੀ ਹੁੰਦੀ ਸੀ।
ਗਿੱਲਾ ਹੋ ਜਾਣਾ। ਆ ਜਾਓ।
ਆਹ ਨਾਲ ਖਿਲਾਰ ਨਹੀਂ ਤੇ ਆ।
ਪਤਾ ਨਹੀਂ ਕੀ ਗੱਲ ਹੋ ਗਈ ਹੈ। ਆਹ ਫੇਰ ਡਿੱਗ ਪਈ ਉਹ।
ਉਹ ਹੈਗੀ ਤੇ ਇੱਕ ਮਿੰਟ, ਆ ਆ ਜਾ ਪੁੱਤ, ਆ ਜਾ, ਆ ਜਾ।
ਚਲੋ ਗਿੱਧਾ ਪਾ ਦਿਓ, ਗਿੱਧਾ ਪਾ ਦਿਓ।
ਹਰਗੁਣ ਆ ਗਿਆ।
ਹਰਗੁਣ ਮਾਰਿਆ ਅੰਮਾ ਨੂੰ।
ਓਏ, ਮੇਰੇ ਨਾਲ ਪੁੱਛਣਾ ਲੈਂਦੀ ਓਏ। ਫੇਰ ਫੇਰ ਕਰ ਹਰਗੁਣ, ਹਰਗੁਣ। ਇਹ
ਓ।
ਆਪਣੀ ਦਾਦੀ ਨੂੰ ਗੁੱਸੇ ਹੁੰਦੀ।
ਮੈਨੂੰ ਮਾਰ ਗਈ ਇਹ।
ਤੇ ਜੇ ਅੱਜ ਦਾ ਇਹ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਚੱਲਣ ਵਾਸਤੇ ਤੁਹਾਨੂੰ ਸਾਰੇ ਜਾਣਿਆਂ ਨੂੰ ਵਧਾਈਆਂ ਵੀ ਬਹੁਤ ਬਹੁਤ।